Punjab 24x7 TV ਤੇ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill ਤੇ ਇੱਕ ਜ਼ਰੂਰੀ ਸੂਚਨਾ ਵੀ ਆ, ਇੱਕ ਸ਼ੋਕ ਸਮਾਚਾਰ ਵੀ ਆ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ। ਉਹ ਇਹ ਆ ਕਿ ਸਾਡੇ ਇੱਥੇ ਜਾਣੇ ਪਛਾਣੇ ਸੀਗੇ ਬਹੁਤ ਵਧੀਆ ਇਨਸਾਨ ਡਾਕਟਰ ਬਲਜਿੰਦਰ ਸਿੰਘ ਸੇਖੋਂ। ਉਹ ਪਿਛਲੇ ਦਿਨੀ ਭਾਰਤ ਗਏ ਹੋਏ ਸੀਗੇ। 30 ਜੂਨ 2025 ਨੂੰ ਉਹ ਸਾਰਿਆਂ ਨੂੰ ਵਿਛੋੜਾ ਦੇ ਗਏ ਆ ਤੇ ਉਹ ਕਿੱਤੇ ਵਜੋਂ ਕੀਟ ਵਿਗਿਆਨੀ ਪ੍ਰੋਫੈਸਰ ਸਨ, ਸੋਚ ਪੱਖੋਂ ਤਰਕਸ਼ੀਲ ਸਨ, ਸ਼ੌਕ ਵਜੋਂ ਪੱਤਰਕਾਰ ਤੇ ਲੇਖਕ ਦੇ ਤੌਰ ਤੇ ਵੀ ਜਾਣੇ ਜਾਂਦੇ ਸਨ। ਉਹਨਾਂ ਦੀ ਸਮਾਜ ਪ੍ਰਤੀ ਸੁਹਿਰਦਤਾ ਅਤੇ ਸਮਰਪਣ ਨੂੰ ਮੁੱਖ ਰੱਖਦਿਆਂ ਟੋਰਾਂਟੋ ਦੇ ਆਸ-ਪਾਸ ਦੀਆਂ ਸਾਰੀਆਂ ਅਗਾਂਹਵਧੂ ਸੰਸਥਾਵਾਂ ਨੇ ਮਿਲ ਕੇ 27 ਜੁਲਾਈ ਨੂੰ ਉਹਨਾਂ ਦੀ ਯਾਦ ਵਿੱਚ ਇੱਕ ਸ਼ਰਧਾਂਜਲੀ ਸਮਾਰੋਹ ਰੱਖਿਆ। ਇਹ ਜਿਹੜਾ ਸਮਾਰੋਹ ਹੈ ਜੀ, ਇਹ ਐਮਬੈਸੀ ਕਨਵੈਨਸ਼ਨ ਸੈਂਟਰ ਬਰੈਂਪਟਨ ਦੇ ਵਿੱਚ, ਯਾਨੀ ਕਿ 8800 ਗੋਰ ਰੋਡ ਹਾਲ ਨੰਬਰ 5 ਵਿੱਚ ਹੋਣਾ ਹੈ। ਸਵੇਰੇ 10:30 ਵਜੇ ਫੰਕਸ਼ਨ ਸ਼ੁਰੂ ਹੋਊਗਾ ਤੇ ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਆ। ਇਹ ਜਿਹੜਾ ਸਮਾਗਮ ਹੈ, ਇਹਦੇ ਸੰਬੰਧ ਵਿੱਚ ਜਿਹੜਾ ਆ ਇਹ ਫੈਸਲਾ ਹੋਇਆ ਕਿ ਜਿੰਨੀਆਂ ਜਥੇਬੰਦੀਆਂ ਦੇ ਆਗੂ ਉੱਥੇ ਪਹੁੰਚਣਗੇ, ਉਹਨਾਂ ਚੋਂ ਇੱਕ ਇੱਕ ਨੁਮਾਇੰਦੇ ਨੂੰ ਬੋਲਣ ਦਾ ਸਮਾਂ ਦਿੱਤਾ ਜਾਊਗਾ ਤੇ ਜਿਹੜੇ ਹੋਰ ਵੀ ਸਾਡੇ ਸਮਾਜ ਦੇ ਮੋਹਤਬਰ ਲੋਕ ਨੇ, ਉਹਨਾਂ ਸਾਰਿਆਂ ਨੂੰ ਵੀ 2 ਤੋਂ 3 ਮਿੰਟ ਤੱਕ ਆਪਣੀ ਗੱਲ ਕਹਿਣ ਦੀ ਜਿਹੜਾ ਉਹ ਸਮਾਂ ਮਿਲੂਗਾ। ਤੇ ਡਾਕਟਰ ਬਲਜਿੰਦਰ ਸਿੰਘ ਸੇਖੋਂ ਨੇ ਜਿਹੜੀਆਂ ਕਿਤਾਬਾਂ ਲਿਖੀਆਂ ਨੇ, ਉਹਨਾਂ ਦੀ ਪ੍ਰਦਰਸ਼ਨੀ, ਜਿਹੜੇ ਉਹਨਾਂ ਨੇ ਪੇਪਰ ਜ਼ਿੰਦਗੀ ਭਰ ਲਿਖ ਕੇ ਪੜ੍ਹੇ ਤੇ ਰਿਕਾਰਡ ਹੋਏ ਨੇ ਵੱਖ-ਵੱਖ ਥਾਵਾਂ ਤੇ, ਉਹ ਵੀ ਪ੍ਰਦਰਸ਼ਿਤ ਕੀਤੇ ਜਾਣਗੇ ਤੇ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਜਿਹੜੀਆਂ ਉਹਨਾਂ ਦੀਆਂ ਤਸਵੀਰਾਂ ਨੇ, ਉਹ ਵੀ ਲਗਾਤਾਰ ਸਕਰੀਨ ਤੇ ਦਿਖਾਈਆਂ ਜਾਣਗੀਆਂ। ਸੋ ਤੁਹਾਨੂੰ ਸਾਰਿਆਂ ਨੂੰ ਇਸ ਸਮਾਗਮ ਵਿੱਚ, ਸ਼ਰਧਾਂਜਲੀ ਸਮਾਗਮ ਜਿਹੜਾ ਹੋਣਾ, ਉਹ 'ਚ ਸ਼ਾਮਲ ਹੋਣ ਦੀ ਬੇਨਤੀ ਕੀਤੀ ਜਾਂਦੀ ਹੈ। ਵਧੇਰੇ ਜਾਣਕਾਰੀ ਤੁਸੀਂ ਕੋਈ ਲੈਣੀ ਹੋਵੇ ਤਾਂ ਬਲਦੇਵ ਰਹਿਪਾ 416 881 7202 ਉਹਨਾਂ ਦਾ ਨੰਬਰ ਹੈ ਜੀ, 416 881 7202। ਤੇ ਇਸੇ ਤਰ੍ਹਾਂ ਹੀ ਕੁਲਦੀਪ ਚਾਹਲ ਹੋਰਾਂ ਨਾਲ 647 290 9267 ਦੇ ਉੱਤੇ ਤੁਸੀਂ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਇੱਕ ਵਾਰੀ ਫੇਰ ਇਸ ਸਮਾਗਮ ਵਿੱਚ 27 ਤਰੀਕ ਨੂੰ 10:30 ਵਜੇ ਐਮਬੈਸੀ ਕਨਵੈਨਸ਼ਨ ਸੈਂਟਰ ਹੈ ਜਿਹੜਾ 8800 ਗੋਰ ਰੋਡ ਬਰੈਂਪਟਨ, ਉਹਦੇ ਹਾਲ ਨੰਬਰ ਵਿੱਚ 5 ਵਿੱਚ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ। ਸਮਾਗਮ 10:30 ਵਜੇ ਸ਼ੁਰੂ ਹੋਣਗੇ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।